Guys, welcome to our channel. Hope ਤੁਸੀਂ ਵਧੀਆ ਹੋਵੋਗੇ। ਤੇ ਐਜ਼ ਯੂਜੂਅਲ ਰੋਜ਼ ਦੀ ਤਰ੍ਹਾਂ ਕੰਮ ਤੇ ਆਪਾਂ ਆ ਗਏ ਹਾਂ। ਤੋ ਬਾਈ ਜੀ, ਬਹੁਤ ਕੰਮ ਸੀਗਾ ਅੱਜ। ਆਹ ਦੇਖੋ, ਹਾਲੇ ਵੀ ਤੁਹਾਡੇ ਸਾਹਮਣੇ ਕੰਮ ਆਪਣਾ ਪੂਰਾ ਨਹੀਂ ਹੋਇਆ। ਮੈਂ ਥੋੜ੍ਹਾ ਬਿਜ਼ੀ ਸੀਗਾ ਤੇ ਤਾਂ ਕਰਕੇ ਟਾਈਮ ਵੀ ਨਹੀਂ ਲੱਗ ਪਾ ਰਿਹਾ। ਤੇ ਤੁਸੀਂ ਦੇਖ ਸਕਦੇ ਹੋ, ਦੇਖੋ ਦੋ ਵੱਜ ਗਏ ਆ। ਹਾਲੇ ਵੀ ਆਪਣਾ ਜਿਹੜਾ ਕੰਮ ਆ ਆਪਣਾ ਪੂਰਾ ਕਰਕੇ ਕਰਦੇ ਹਾਂ ਵਲੋਗ ਕੰਟੀਨਿਊ। ਤਾਂ ਹਾਂਜੀ ਬਾਈ ਜੀ, ਹੁਣ ਚੱਲੇ ਸੀਗੇ ਕਪੂਰਥਲੇ ਮੇਰੇ ਨਾਲ ਨਵੀਂ।
ਹਾਂਜੀ ਦੋਸਤੋ, ਮੈਂ ਤੁਹਾਡਾ ਆਪਣੇ ਨਵੀਂ, ਤੇ ਹੁਣ ਮੈਂ ਬਰਗਰ ਲੈ ਕੇ ਆਇਆ ਵਾਂ ਤੇ ਰਾਜ ਮੈਨੂੰ ਨਿਤਿਨ ਭਾ ਮਿਲ ਗਿਆ, ਕਹਿੰਦਾ ਚੱਲੀਏ।
ਮੈਂ ਆਹੋ, ਫਿਰ ਮੈਂ ਕਿਹਾ ਚੱਲ ਆ ਚੱਲੀਏ। ਤੇ ਬਾਕੀ ਤੁਸੀਂ ਸੁਣਾਓ, ਠੀਕ ਠਾਕ ਹੋ?
ਤੇ ਹੁਣ ਇਹ ਚੱਲੇ ਆ ਕਪੂਰਥਲੇ, ਇਹਨਾਂ ਨੇ ਆਉਣਾ ਸੱਤ ਕੁ ਵਜੇ, ਫਿਰ ਸੱਤ ਕੁ ਵਜੇ ਵੇਖਦੇ ਕੀ ਕਰਨਾ। ਹੁਣ ਤਾਂ ਫਿਲਹਾਲ ਚੱਲੇ ਹਨਾ।
ਇਹ ਆਪਣਾ ਗਰਾਜ ਆ ਜੀ, ਇਹ ਤੋਂ ਐਨ ਚੰਗੀ ਤਰ੍ਹਾਂ ਅੰਦਰੋਂ ਉਤਰਦੀ ਆ ਪੂਰੀ ਢਲਾਣ ਦੇ ਨਾਲ। ਤੇ ਬਾਕੀ ਮਿਲਦੇ ਆ ਤੁਹਾਨੂੰ ਬਾਕੀ ਯਾਰਾਂ ਦੋਸਤਾਂ ਨਾਲ ਵੀ, ਆਪਣੇ ਭਰਾਵਾਂ ਨਾਲ। ਠੀਕ ਹੈ ਜੀ, ਉਨੀ ਦੇਰ ਨਾਲ ਵਲੋਗ ਨਾਲ ਜੁੜੇ ਰਹਿਣਾ। ਤੇ ਦੋਸਤੋ, ਹੁਣ ਆਪਣੇ ਨਾਨੀ ਹੋਣਾਂ ਦੇ ਘਰੇ ਪਹੁੰਚ ਗਏ ਆ। ਆ ਕੇ ਖਾਧਾ ਪੀਤਾ ਤੇ ਨਾਲ ਆਪਣੇ ਕਰਨ ਭਾਈ ਉਹ ਦੇਖ ਰਹੇ, ਅਸੀਂ ਰੈਸਲਿੰਗ ਦੇਖ ਰਹੇ ਹਾਂ, ਜੋ ਕਿ ਮੰਮੀ ਹੋਣੀ ਉੱਧਰ ਮਾਸੀ ਹੋਣਾਂ ਵੱਲ ਗਏ ਆ ਤੇ ਆਪਾਂ ਇੱਧਰ ਰੈਸਲਿੰਗ ਦੇਖ ਰਹੇ ਹਾਂ, ਆਪਣਾ ਆਰਾਮ ਫਰਮਾ ਰਹੇ ਹਾਂ। ਤੇ ਬਾਕੀ ਹੁਣ ਸੁਲਤਾਨਪੁਰ ਪਹੁੰਚ ਕੇ ਤੇ ਆਪਣੇ ਜਿਹੜੇ ਭਰਾ ਸੋਫੀ ਹੋ ਗਿਆ, ਗ੍ਰਿਸ਼ੀ ਹੋ ਗਿਆ, ਨਵੀਂ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਹਾਂ ਬਈ ਕਿੱਦਾਂ ਦਿਨ ਰਿਹਾ। ਮੇਰਾ ਤੇ ਓਕੇ ਆ, ਓਕੇ ਰਿਪੋਰਟ ਆਪਣਾ ਦਿਨ ਰਿਹਾ। ਠੀਕ ਹੈ, ਨਾਲ ਨਾਲ ਆਓ ਦੇਖੋ, ਆਪਾਂ ਰੈਸਲਿੰਗ ਦਾ ਇੰਜੋਏ ਕਰ ਰਹੇ ਪੂਰਾ ਤੇ ਨਾਲ ਨਾਲ ਆਪਣਾ ਵਲੋਗ ਬਣਾ ਰਹੇ। ਤੇ ਬਾਕੀ ਹੁਣ ਜਦੋਂ ਇੱਥੋਂ ਆਪਾਂ ਸੱਤ ਸਾਢੇ ਸੱਤ ਵਜੇ ਤੁਰ ਪੈਣਾ, ਫਿਰ ਘਰੇ ਪਹੁੰਚ ਕੇ। ਸੋ ਗਾਇਜ਼, ਮੈਂ ਦੋਸਤੋ ਆ ਗਿਆ ਹੁਣ ਮੈਂ ਕਪੂਰਥਲਿਓਂ, ਨਾਨੀ ਹੁਣਾਂ ਕੋਲੋਂ ਆ ਗਿਆ ਸੀਗਾ ਤੇ ਹੁਣ ਆਪਣੀ ਗੱਡੀ ਲਾਉਣ ਚੱਲੇ ਆ ਪਾਰਕ। ਪਹਿਲਾਂ ਥੋੜ੍ਹੀ ਬਹੁਤੀ ਗੇੜੀ ਮਾਰਾਂਗੇ, ਤੁਹਾਨੂੰ ਪਤਾ ਹੀ ਆ ਪੰਜਾਬੀਆਂ ਦੇ ਸ਼ੌਂਕ ਥੋੜ੍ਹੇ ਥੋੜ੍ਹੇ ਕਦੀ ਕਦੀ ਦਿਖਾਣੇ ਚਾਹੀਦੇ ਆ। ਆਹ ਦੇਖੋ ਸਾਡਾ ਸਟੇਸ਼ਨ ਵਾਲਾ ਰੋਡ। ਤੇ ਬਾਬਾ ਜੀ ਬਾਕੀ ਆ ਗਏ ਤੇ ਨਵੀਂ ਤੇ ਗ੍ਰਿਸ਼ੀ ਆਪਾਂ ਨੂੰ ਲੱਭੇ ਨਹੀਂ ਤੇ ਯੂਵੀ ਸੀਗਾ। ਤੇ ਹੋਰ ਅੱਜ ਗਿਆ ਸੀ ਸਕੂਲ? ਗਿਆ ਸੀ? ਅੱਛਾ, ਅਕੈਡਮੀ, ਅੱਜ ਅਕੈਡਮੀ ਗਿਆ ਸੀ, ਸਕੂਲ ਨਹੀਂ ਗਿਆ। ਬਾਕੀ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਹੀ ਸਾਰਾ ਆਪਣਾ ਸ਼ਹਿਰ ਥੋੜਾ ਸੀਵਰੇਜ ਦਾ ਕਰਕੇ ਸੀਵਰੇਜ ਦਾ ਕਰਕੇ ਥੋੜਾ ਜਿਹਾ ਹੋਇਆ ਪਿਆ ਕੰਮ ਇਹਦਾ, ਨਹੀਂ ਤਾਂ ਉੱਦਾਂ ਤਾਂ ਬਹੁਤ ਵਧੀਆ ਰੋਡ ਹੈ ਇਹ। ਤੇ ਬਾਕੀ ਕੋਈ ਨਹੀਂ, ਗੇੜੀ ਗੂੜੀ ਮਾਰਦੇ ਆ ਥੋੜੀ ਦੇਰ, ਮਹੱਲੇ ਪਹੁੰਚ ਕੇ ਫਿਰ ਤੁਹਾਨੂੰ ਬਾਕੀਆਂ ਨਾਲ ਵੀ ਮਿਲਾਵਾਂਗੇ। ਉਨੀ ਦੇਰ ਗੇੜੀ ਇੰਜੋਏ ਕਰੋ।
ਦੇਖੋ ਗਾਇਸ, ਲੰਗਰ ਲੱਗਾ, ਖਾਣਾ ਤਾਂ ਨਹੀਂ।
ਕੀ ਲੱਗਾ ਸੀ?
ਲੰਗਰ।
ਲੰਗਰ ਕਾਹਦਾ ਲੱਗਾ ਸੀ?
ਪਤਾ ਨਹੀਂ।
ਅੱਛਾ, ਹੋਣਾ ਕੋਈ ਜਾਗਰਣ ਜੁਗਰਨ ਦਾ ਕਰਕੇ ਲੱਗਾ ਹੋਣਾ ਲੰਗਰ। ਬਾਈ ਆ ਵੀ ਦੋਵੇਂ ਆ ਗਏ ਆ, ਇਹਨਾਂ ਨੂੰ ਲੱਭਦੇ ਸੀ ਅਸੀਂ।
ਆ ਜਾ।
ਇੱਕ ਉਹ ਸਾਡਾ ਨਵਾਬ ਨਿੱਕਾ ਜਿਹਾ। ਅੱਛਾ, ਉਹ ਜੈ ਤਾਂ ਕਰਦੇ, ਜੈ ਕਰਦੇ, ਜੈ ਆਓ ਹਾਏ ਕਰਦੇ, ਹਾਏ ਕਰਦੇ।
ਤਾਂ ਜੈ ਤਾਂ ਕਰ ਦੇ, ਜੈ ਕਰ ਦੇ ਉੱਥੇ।
ਕੇ ਸਬਸਕ੍ਰਾਈਬ ਕਰ ਦੋ,
ਸਬਸਕ੍ਰਾਈਬ ਕਰ ਦੋ ਤੂੰ ਕਾ
ਕੀ ਕਰ ਦੋ?
ਲਾਈਕ ਕਰ ਦਿਓ, ਲਾਈਕ।
ਇਦਾਂ ਤੂੰ ਕਾ ਲਾਈਕ ਕਰ ਦੋ, ਲਾਈਕ ਲਾਈਕ ਕਰ ਦੋ, ਕਮੈਂਟ ਵੀ।
ਕਮੈਂਟ ਵੀ, ਕਮੈਂਟ ਵੀ, ਸ਼ੇਅਰ ਵੀ, ਸਪੋਰਟ ਕਰੋ, ਕਹਿ ਸਪੋਰਟ ਕਰੋ, ਸਪੋਰਟ ਕਰੋ ਕਹਦੇ,
ਹਾਂ, ਤੂੰ ਕਾ ਸਤਿ ਸ੍ਰੀ ਅਕਾਲ, ਤੂੰ ਕਾ ਸਪੋਰਟ ਕਰੋ, ਸਪੋਰਟ ਕਰੋ,
ਕੀ ਕਰੇ, ਕੀ ਕਰੇ ਦੁਬਾਰਾ ਬੋਲੀ?
ਸਪੋਰਟ ਕਰੋ,
ਤੂੰ ਕਾ ਸਪੋਰਟ ਕਰੋ।
ਸਪੋਰਟ ਕਰੋ।
ਹਾਂ,
ਆਏ ਗੱਲਬਾਤ।
ਨਿਆਣਾ ਸਾਡਾ ਬੜਾ
ਉਹ ਮਹਾਰਾਜ ਤਾਂ ਕਰਦੇ, ਮਹਾਰਾਜ ਕਰਦੇ ਫੇ ਖਿੱਚ ਕੇ ਜ਼ੋਰ ਨਾਲ। ਇਹ ਆਏ ਆ ਇੱਧਰ ਦੇਖ ਕੇ ਇਹ ਆ।
ਆਹ ਵਾਲੀ ਗੱਲਬਾਤ। ਇਹ ਉਧਰ ਉਧਰ।
ਹੁਣ ਅਸੀਂ ਗੱਡੀ ਲਾਤੀ ਆ ਤੇ ਬਾਕੀ ਹੁਣ ਇਹ ਦੋਵੇਂ ਰਹਿ ਗਏ ਆ। ਚਲੋ ਕੋਈ ਨਾ, ਹੋ ਹੁੰਦਾ ਹੁੰਦਾ ਹੁੰਦਾ।
ਹੁੰਦਾ।
ਓਏ ਉਹ ਫੇਰ ਕੀ ਹੋ ਗਿਆ? ਇਹ ਕਿਹੜਾ ਆਪਾਂ ਇੱਕ ਦਿਨ ਬਣਾਉਣਾ ਯਾਰ, ਇਹ ਤਾਂ ਹੁਣ ਆਪਣਾ ਡੇਲੀ ਇੱਕ ਹਿਸਾਬ ਦੇ ਕ੍ਰੀਏਟਰ ਆ, ਹੁਣ ਟੀਮ ਵਰਕ ਚੱਲੂ ਇਹ ਸਾਰਾ।
ਹਾਂਜੀ ਗਾਇਜ਼, ਆਹ ਦੇਖੋ ਸਾਡਾ ਇੱਕ ਬੰਦਾ ਬੈਠਾ, ਕੁੱਤਿਆਂ ਕੋਈ ਰਹਿੰਦਾ ਸਾਰੀ ਦਿਹਾੜੀ, ਕੁੱਤਿਆਂ ਕੋਈ ਰਹਿੰਦਾ ਸਾਰੀ ਦਿਹਾੜੀ ਆ ਬੰਦਾ। ਆਹ ਦੇਖੋ ਜੀ, ਇਹਨੂੰ ਸਾਈਂ ਨਹੀਂ ਕਹਿੰਦੇ। ਨੀ ਕਮਾਲ ਹੋ ਗਿਆ ਸਾਈਂ ਦੀ ਬੈਠੀ ਨਾਲ। ਕਿਉਂ ਸਾਈਂ? ਇਹਨੇ ਚੌਵੀ ਘੰਟੇ ਕੁੱਤਿਆਂ ਨਾਲ ਹੀ ਰਹਿਣਾ।
ਪਕੌੜੇ ਕਾਹਦੇ, ਪਕੌੜੇ ਕਾਹਦੇ, ਪਕੌੜੇ
ਹੋਪੇ।
ਤੇ ਪਕੌੜੇ।
ਓਏ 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 ਓਏ,
ਹੋਏ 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 ਹੋਏ
ਆ
ਚੱਲ ਮੇਰਾ ਜੀ ਲੱਗੇ।
ਬਾਬਿਆ ਮੈਂ। ਓਏ ਸਕੂਟਰੀ ਲਾ ਕੇ ਗਈ ਕੋਲੋਂ।
ਹੁਣੀ ਹੁਣੀ
ਸਹੀ ਗੱਲ ਆ। ਮੈਂ ਮੈਂ ਵਾ ਕਿੱਧਰ ਨੂੰ ਗਿਆ ਉਹ
ਹੁਣੀ।
ਹੋਰ ਲਾ ਲਓ ਥੱਲੇ।
ਭੱਜਣ ਦਿਆ ਆਰਾਮ ਨਾਲ।
ਮੋਟਰਸਾਈਕਲ ਆ ਗਿਆ ਹੋਣਾ।
ਓਏ ਓਏ ਓਏ, ਕਿੱਥੇ?
ਇਧਰ ਆ, ਇਧਰ ਆ ਤੂੰ ਮੇਰੇ ਕੋਲ। ਛੱਡ ਦੇ, ਛੱਡ ਦੇ, ਆ ਤੂੰ ਮੇਰੇ ਕੋਲ।
ਸੋ
ਪੋਪਟ ਹੋਣ ਲੱਗਾ ਸੀ।
ਨਿਆਣੇ ਭਰਾਵਾ ਭੱਜ ਜਾਂਦੇ ਆ।
ਉਧਰ ਜਸ਼ਨ ਜੀ ਵੀ, ਜਸ਼ਨ ਜੀ ਵੀ
ਉਧਰ ਜਸ਼ਨ ਜੀ
ਜਸ਼ਨ ਜੀ ਵੀ ਵਲੌਗ ਚ ਲੈਣੇ ਆ।
ਬਲੌਗ ਚ ਲੈਣ ਤੇ ਨਮਸਤੇ। ਹਾਂਜੀ, ਆ ਬਾਕੀ ਸਾਡੇ ਜਸ਼ਨ ਜੀ। ਦੱਸ ਜਸ਼ਨ ਜੀ, ਦੱਸੋ ਕੋਈ ਗੱਲਬਾਤ ਵਲੌਗ ਚ।
ਓਕੇ ਆ।
ਓਕੇ ਆਏ ਨਿਊ ਮੋਟਰਸਾਈਕਲ ਹਨਾ, ਵਧੀਆ ਆ।
ਸ਼ੋ ਲਾ ਕੇ ਸ਼ੋ ਤਾਂ ਸ਼ੋ ਤਾਂ
ਬਾਕੀ ਸ਼ੁਭਮ ਜੀ ਦੱਸੋ ਕੋਈ ਗੱਲਬਾਤ।
ਦੇਵ ਦੇਵ ਸ਼੍ਰੀ
ਉਹ ਦੇਵ ਨਹੀਂ, ਹੋਰ ਕੋਈ ਦੱਸੋ ਕੀ ਚੈਨਲ
ਸ਼ੁਭਮ ਭਾਈ ਰਾਤ ਨੂੰ ਟੋਪੀ ਪਾਈ।
ਨਾਲੇ ਆਪਣੀ ਇੱਕ ਵੀਡੀਓ ਵਾਇਰਲ ਹੋਈ ਆ, ਆ ਓਕੇ ਕਰਾ ਦੇਣੀ।
ਆ ਪੂਰਾ
ਇਹੀ ਵੀਡੀਓ ਚਾਹੀਦੀ ਆਪਾਂ ਓਕੇ ਕਰਾ ਦੇਣੀ ਆ।
ਕਿਹੜੀ ਵੀਡੀਓ ਵਾਇਰਲ ਹੋਈ?
ਓਕੇ ਕਰਾਣੀ ਆ?
ਓਕੇ ਕਰਾਉਣੀ ਆ ਆਪਾਂ।
ਦਾਦੇ ਵਲੋਗ ਚੜੂਗਾ,
ਚੈਨਲ ਚੈਨਲ ਵਧਾ ਦੇਣਾ ਭਾਈ ਦਾ।
ਚੈਨਲ ਵਧਾ ਦੇਣਾ ਭਾਈ,
ਚੈਨਲ ਵਧੂਗਾ,
ਆ ਚੈਨਲ।
ਚੈਨਲ ਵਧਾ ਦੇਣਾ, ਵਧੂਗਾ।
ਵਧੂਗਾ।
ਮੈਂ ਯਾਰ ਉਹਨਾਂ ਦਾ ਵੱਧ ਗਿਆ, ਤੁਹਾਡਾ ਨਹੀਂ ਵਧੂ।
ਓਕੇ, ਜਸ਼ਨ ਉਹਨਾਂ ਨੇ ਕਹਿਤਾ ਮਤਲਬ ਵਧ ਗਿਆ ਤੇ ਵਧ ਗਿਆ।
ਵੀਡੀਓ ਆਪਣੀ ਇੱਕ ਵਾਇਰਲ ਨਹੀਂ ਹੋਈ, ਦੱਸੀ ਮਾੜਾ ਜਿਹਾ।
ਕਿਹੜੀ ਵਾਇਰਲ ਹੋਈ?
ਔਰ ਸੋਢੀ ਟੈਲੀਕਾਮ ਨੇ ਪਾਈ ਇਹਦੀ।
ਆਹੋ, ਸੋਢੀ ਟੈਲੀਕਾਮ ਵਾਲਿਆਂ ਨੇ ਪਾਏ।
ਥੋੜੀ ਟੋਲੀ ਕੰਮ ਵਾਲੇ ਨੇ
ਏ ਭਾਈ ਆਪਾਂ ਪੂਰੀ ਓਕੇ ਕਰਾਣੀ।
ਅੱਛਾ,
ਓਕੇ ਕਰਾਣੀ ਕਹਿੰਦਾ ਆਪਾਂ
ਇਹਨੇ ਅੱਜ
ਕਹਿੰਦਾ ਸਾਡਾ
ਚਾਈਨਾ ਕਹਿੰਦਾ।
ਅੱਜ ਵਾਲੇ ਇਹਨੇ ਅੱਜ ਵਾਲੇ ਵਲੋਗ 'ਚ ਵੀ ਕਹਿਤਾ ਓਕੇ ਕਰਾਣੀ, ਮਤਲਬ ਆਪਾਂ ਚੜ ਗਏ।
ਚੈਨਲ ਵਧਾ ਦੇਣਾ ਪੂਰਾ।
ਠੀਕ ਆ, ਓਕੇ ਓਕੇ ਓਕੇ।
ਹਾਂ
ਓਏ
ਇਹ ਹੁਣੀ ਤੁਹਾਨੂੰ ਦਿਖਾਏ ਆਪਾਂ ਆ ਪੂਰੀ ਗੱਲਬਾਤ ਪਰੇਸ਼ਾਨੀ ਪਾ ਕੇ। ਤੇ
ਦੱਸੋ ਕੋਈ ਚੈਨਲ ਵਧਾਓ।
ਉਹ ਬਾਅਦ ਚ ਤੁਹਾਡੇ ਵੱਲ ਇੱਧਰ ਉੱਧਰ ਬਣਾ
ਹਾਂ, ਪਹਿਲਾਂ ਇੱਧਰ ਓਏ
ਹਾਂ ਉਰੇ ਉਰੇ ਵਲੋਗ ਸ਼ੁਰੂ ਹੋ ਗਿਆ।
ਉਹ ਐਂਡ ਤੇ
ਵਲੌਗ ਸ਼ੁਰੂ ਹੋ ਗਿਆ। ਦੱਸ ਓਏ ਤੂੰ ਗੱਲਬਾਤ ਦੱਸ ਮਾੜੀ।
ਓਕੇ ਕਰਾ ਦੇਣੀ ਉਹ।
ਓਕੇ ਉੱਤੇ।
ਓਕੇ
ਉੱਤੇ ਜਿੱਥੇ ਨਵਾਬ ਨੇ ਕਹਿਤਾ ਉੱਤੇ, ਮਤਲਬ ਉੱਤੇ।
ਉੱਥੇ ਓਕੇ
ਅੱਛਾ, ਕਿੰਨੇ ਕਹਿਤਾ?
ਓਕੇ, ਨਵਾਬ ਨੇ
ਆਏ ਨਵਾਬ ਨੇ ਜਿੱਥੇ ਕਹਿਤਾ ਭਾਈ ਉੱਥੇ ਉਹੀ
ਬਾਕੀ ਜੇ ਬਾਈ
ਓਕੇ ਤੇ
ਓਕੇ ਤੇ
ਓਕੇ ਹੋਣੀ।
ਓਕੇ ਓਕੇ।
ਓਕੇ।
ਤੇ ਇਹਦੇ ਨਾਲ ਇਹਦੇ ਨਾਲ ਹੀ ਬਸ ਆਪਣੇ
ਬਾਕੀ ਦੇ ਭਾਈ।
ਵਲੋਗ
ਬਾਕ ਨੀ ਕਮਾਲ ਹੋ ਗਿਆ ਸਾਈਂ ਜੀ ਬੈਠੇ ਨਾ।
ਜੀ ਬੈਠੇ ਨਾਲ
ਆ ਦਿਗ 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 ਦਿਗ।
ਸਾਈ ਸਾਈ ਜੀ। ਤੇ ਹੁਣ ਆਪਾਂ ਏਦਾਂ ਨਾਲ ਨਾਲ ਕਰਦੇ ਆਂ ਵਲੋਗ ਨੂੰ ਐਂਡ। ਕੀ ਚੀਜ਼ ਨਹੀਂ ਕਰਨਾ ਭੁੱਲਣਾ ਦੱਸੋ ਬਈ?
ਲਾਈਕ
ਲਾਈਕ,
ਮੈਂ ਮੈਂ
ਕਮ
ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ।
ਲਾਈਕ, ਸਬਸਕ੍ਰਾਈਬ ਸਾਰਾ ਕੁਝ ਕਰਨਾ ਆਪਾਂ। ਚੈਨਲ ਆਪਾਂ ਓਕੇ ਕਰਾ ਦੇਣੀ, ਮਿਲਣ ਤੱਕ ਕੀ ਪਤਾ ਅਗਲੇ ਸਾਲ ਤੱਕ ਪਹੁੰਚ ਜਾਵੇ।
ਹਾਂਜੀ,
ਓਏ ਉਹ ਬੰਦੇ ਨੇ ਦੇ ਜਿੱਤ ਲਿਆ
ਓਕੇ ਕਰਾ ਦੇਣੀ ਆਪਾਂ,
ਆ ਦੋ ਹਜ਼ਾਰ ਛੱਬੀ ਮਿਲੀਅਨ ਸਿੱਧਾ ਹੀ ਆ, ਮਿਲੀਅਨ ਤੇ ਲੱਖਾਂ ਦੇ ਜਾਣਾ ਆਪਾਂ,
ਇੰਨੀ ਗੱਲ ਕਹਿ ਕੇ। ਤੂੰ ਤਾਂ ਛੱਬੀ ਮਿਲੀਅਨ ਮਿਲੀਅਨ ਚ ਆਇਆ ਵੇ। ਉਹਰੇ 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 ਵੀਡੀਓ ਬਣਦਾ।
ਓਕੇ ਕਰਾ ਦੇਣੀ ਆਪਾਂ, ਚੈਨਲ ਵਧਾ ਦੇਣਾ ਵਾ, ਵਧਾ ਦੇਣਾ ਚੈਨਲ।
ਹਜ਼ਾਰਾਂ ਤੇ ਨਹੀਂ, ਸਿੱਧਾ ਲੱਖਾਂ। ਓਕੇ ਓਕੇ ਕਰਾਣੀ।
ਹੋਰ ਹੋਰ ਤੇ ਕੀ ਨਹੀਂ ਭੁੱਲਣਾ, like,
ਜੋ।
Like, comment, share,
comment, share, subscribe ਕਰਨਾ
share ਤੇ ਸਬਸਕ੍ਰਾਈਬ
subscribe,
ਨਹੀਂ ਭੁੱਲਣਾ।
ਕਰਨਾ ਨਹੀਂ ਭੁੱਲਣਾ।
ਓਕੇ ਜੀ, ਬੋਲ like.
like, comment, share, subscribe ਕਰਨਾ ਨਹੀਂ ਭੁੱਲਣਾ, ਨਹੀਂ ਭੁੱਲਣਾ, ਠੀਕ।